ਜਿਹੜੇ ਕਿ ਮਾਸਾਹਾਰੀ ਜਾਨਵਰ ਨੇ, ਉਹਨਾਂ ਦੀ ਜੂਨ ਮਿਲਦੀ ਹੈਗੀ। ਕਹਿਣ ਤੋਂ ਮੇਰਾ ਭਾਵ ਹੈਗਾ ਕਿ ਅਕਸਰ ਹਨਾ ਵੀ ਆਪਾਂ ਸੋਚਦੇ ਆ ਮਨ ਦੇ ਵਿੱਚ ਹਨਾ ਵੀ ਇਹਨਾਂ ਨੇ ਅਜਿਹਾ ਕੀ ਕੀਤਾ ਹੋਏਗਾ ਜਿਹੜੀ ਇਹਨਾਂ ਨੂੰ ਇਹ ਜੂਨ ਮਿਲੀ ਹੈ। ਮੈਂ ਇਹ ਇੱਕ ਵਾਰ ਬਾਬਾ ਜੀਆਂ ਤੋਂ ਸਾਖੀ ਸੁਣੀ ਸੀਗੀ। ਹੁਣ ਚਲੋ ਜੀ ਮੈਂ ਤੁਹਾਨੂੰ ਸਾਖੀ ਸੁਣਾਉਂਗੀ ਤਾਂ ਹਨਾ ਗੁਰੂ ਸਾਹਿਬ ਜੀ ਦੇ ਸਮੇਂ ਦੀ ਸਾਖੀ ਹੈ, ਬਹੁਤ ਲੰਬੀ ਚੱਲ ਜੂਗੀ, ਤਾਂ ਮੈਂ ਤੁਹਾਨੂੰ ਥੋੜਾ ਜਿਹਾ ਸ਼ਾਰਟਕਟ ਦੇ ਵਿੱਚ ਦੱਸ ਦਿੰਨੀ ਆ ਨਾ ਵੀ ਉਥੋਂ ਸਮਝਾਇਆ ਗਿਆ ਸੀਗਾ ਵੀ ਇਹ ਜੂਨ ਕਿਹਨਾਂ ਨੂੰ ਮਿਲਦੀ ਹੈ। ਇਹ ਜੂਨ ਮਿਲਦੀ ਹੈ ਕਹਿੰਦੇ ਵੀ ਜਿਹੜਾ ਪਤੀ ਸ਼ਾਦੀ ਤੋਂ ਬਾਅਦ, ਆਪਣੇ ਵਿਆਹ ਤੋਂ ਬਾਅਦ ਪਤੀ ਪਤਨੀ ਆਪਣੇ ਧਰਮ ਦੇ ਵਿੱਚ ਨਹੀਂ ਰਹਿੰਦੇ। ਪਤਨੀ ਹੈ ਜਿਹੜੀ ਉਹ ਪਤੀ ਵਰਤਾ ਧਰਮ ਦੇ ਵਿੱਚ ਨਹੀਂ ਰਹਿੰਦੀ ਤੇ ਪਤੀ ਹੈ ਜਿਹੜਾ ਉਹ ਪਤਨੀ ਵਰਤਾ ਧਰਮ ਦੇ ਵਿੱਚ ਨਹੀਂ ਰਹਿੰਦਾ। ਜਿਵੇਂ ਕਿ ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਹਨਾ ਵੀ ਦੋ ਦੋ ਬੱਚਿਆਂ ਦੀਆਂ ਮਾਵਾਂ ਦੇ ਵੀ ਬਾਹਰ ਰਿਲੇਸ਼ਨ ਨੇ ਹਨਾ, ਆਪਣੇ ਪਤੀਆਂ ਨੂੰ ਆਪਣੇ ਪਰਿਵਾਰ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਫਿਰਦੀਆਂ ਨੇ। ਇਸੇ ਤਰੀਕੇ ਨਾਲ ਵੀਰ ਨੇ ਉਹ ਵੀ ਹਨਾ ਇਦਾਂ ਹੀ ਫਿਰਦੇ ਹੈਗੇ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਹੋਰ ਵੀ ਜ਼ਿਆਦਾ ਵਧਣੀਆਂ ਨੇ, ਕਿਉਂਕਿ ਗੁਰੂ ਸਾਹਿਬ ਜੀ ਦੇ ਸਮੇਂ ਦੀ ਗੱਲ ਹੈਗੀ ਹੈ ਨਾ, ਤੇ ਆਪਣੇ ਹਿੰਦੂ ਧਰਮ ਦੇ ਇੱਕ ਬਹੁਤ ਵੱਡੇ ਵਿਦਵਾਨ ਹੋਏ ਨੇਗੇ ਸ੍ਰੀ ਰਾਮਚੰਦਰ ਜੀ ਦੇ ਪਿਤਾ ਜੀ। ਬਹੁਤ ਹਨਾ ਉਹ ਗਿਆਨੀ ਮਹਾਂਪੁਰਸ਼ ਸੀਗੇ, ਬਹੁਤ ਜਾਪੀ ਤਪੀ ਸੀਗੇ। ਉਸ ਟਾਈਮ ਕਹਿੰਦੇ ਜਿਹੜੇ ਜਦੋਂ ਉਹ ਇੱਥੋਂ ਦੁਨੀਆ ਤੋਂ ਗਏ ਨਾ, ਅੱਗੇ ਜਾ ਕੇ ਜਿਵੇਂ ਆਪਾਂ ਕਹਿੰਦੇ ਵੀ ਸਤਯੁਗ ਤੇ ਕਲਯੁਗ ਹੈਗਾ, ਜਦੋਂ ਸੌਰੀ ਨਰਕ ਸਵਰਗ ਹੈਗਾ ਨਾ, ਤੇ ਉੱਥੇ ਜਦੋਂ ਉਹ ਗਏ ਤਾਂ ਉਹਨਾਂ ਨੇ ਪੁੱਛਿਆ ਵੀ ਜਿਹੜਾ ਇਹ ਚੀਕ ਚੰਘਿਆੜਾ ਪੈ ਰਿਹਾ ਹੈਗਾ ਇਹ ਕਿੱਥੋਂ ਆ ਰਿਹਾ ਹੈ? ਤਾਂ ਜਿਹੜੇ ਜਮਰਾਜ ਸੀਗਾ ਕਹਿੰਦੇ ਉਹ ਕਹਿੰਦੇ ਵੀ ਇਹ ਨਰਕਾਂ ਦੇ ਵਿੱਚੋਂ ਚੀਕ ਚਿਹਾੜਾ ਜਿਹੜਾ ਹੋ ਰਿਹਾ ਉੱਥੋਂ ਪੈ ਰਿਹਾ ਹੈਗਾ। ਤੇ ਉਹਨਾਂ ਨੇ ਪੁੱਛਿਆ ਵੀ ਇਹ ਕੀ ਗੱਲ? ਕਹਿੰਦੇ ਵੀ ਜਿਨ੍ਹਾਂ ਨੇ ਧਰਤੀ ਤੇ ਰਹਿ ਕੇ ਪਾਪ ਕੀਤੇ ਨੇ ਹਨਾ ਇਹ ਉਹਨਾਂ ਦਾ, ਕਿਉਂਕਿ ਖੂ ਕਹਿੰਦੇ ਜਿਹੜੇ ਤੁਸੀਂ ਨਾ ਇਹ ਪਿੱਛੋਂ ਤੁਸੀਂ ਕਿਤਾਬਾਂ ਸਾਖੀਆਂ ਪੜੋਗੇ, ਜਿਹੜੀ ਕਿ ਗੁਰੂ ਦਸਵੇਂ ਪਾਤਸ਼ਾਹ ਦੀ ਇਹ ਸਾਖੀਆਂ ਨੇ, ਸੌ ਸਾਖੀਆਂ ਨਾ, ਉਹਦੇ ਵਿੱਚ ਸਾਰਾ ਕੁਝ ਇਹ ਲਿਖਿਆ ਹੋਇਆ ਨਾ। ਤਾਂ ਹੀ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਹੀਂ ਰੱਖੀ, ਕਿਉਂਕਿ ਅਗਰ ਉਹ ਇਦਾਂ ਆਪਾਂ ਰੱਖਦੇ ਗੁਰੂ ਸਾਹਿਬ ਜੀ ਤਾਂ ਅੱਧਿਆਂ ਨੇ ਤਾਂ ਆਪਣੇ ਵਰਗਿਆਂ ਨੇ ਉਹੀ ਡਰ ਡਰ ਕੇ ਹਨਾ ਹੋਈ ਜਾਣਾ ਸੀਗਾ ਵੀ ਇਹ ਵੀ ਹੋਣਾ ਆਪਣੀ ਜ਼ਿੰਦਗੀ ਦੇ ਵਿੱਚ। ਦੇਖੋ ਗੁਰੂ ਸਾਹਿਬ ਜੀ ਨੇ ਜੋ ਦੱਸਿਆ ਹੈਗਾ, ਅਗਰ ਆਪਾਂ ਉਹਨਾਂ ਨੂੰ ਹਨਾ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਸੁਧਾਰਾਂਗੇ ਤਾਂ ਆਪਾਂ ਇਹ ਚੀਜ਼ਾਂ ਤੋਂ ਬਚ ਸਕਦੇ ਹਾਂ। ਨਹੀਂ ਤਾਂ ਦੇਖੋ ਲੰਬਾ ਪੈਂਡਾ ਹੈ, ਇਹ ਤਾਂ ਸਭ ਨੂੰ ਤੈਅ ਕਰਨਾ ਹੀ ਪੈਣਾ। ਆਪਾਂ ਕਹਿੰਦੇ ਲੈ ਮਾਰਿਆ ਕੇ ਕਿਹਨੇ ਦੇਖਿਆ ਕੀ ਹੋਊਗਾ ਉੱਥੇ, ਉਹ ਤਾਂ ਚਲੋ ਅੱਜ ਨਹੀਂ ਦੇਖਣਾ, ਆਪਾਂ ਮਰਾਂਗੇ ਜਦੋਂ ਉਦੋਂ ਦੇਖ ਹੀ ਲਵਾਂਗੇ, ਪਹਿਲਾਂ ਵੀ ਦੇਖ ਕੇ ਆਏ ਆ, ਚਲੋ ਨਹੀਂ ਪਤਾ ਹੁਣ ਆਪਾਂ ਨੂੰ ਹੈ ਨਾ ਵੀ ਕੀ ਚੀਜ਼ ਹੈਗੀ। ਪਰ ਜਿਹੜੇ ਮਹਾਂਪੁਰਸ਼ ਨਾਮ ਜਪਦੇ ਆ ਉਹਨਾਂ ਨੂੰ ਸਭ ਪਤਾ ਹੁੰਦਾ ਵੀ ਸਾਡਾ ਕੀ ਜੀਵਨ ਸੀ, ਕੀ ਹੋਣ ਵਾਲਾ ਹੈਗਾ। ਤੇ ਜਦੋਂ ਕਹਿੰਦੇ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਵੀ ਇਹ ਕੁੰਡ ਜਿਹੜੇ ਹੈਗੇ ਨੇ ਵੀ ਖਾਲੀ ਕਿਵੇਂ ਹੋਣਗੇ। ਉੱਥੇ ਕਹਿੰਦੇ ਤਰਾਹੀ ਮਾਂ ਮੱਚ ਰਹੀ ਸੀ, ਚੀਕ ਚੰਘਿਆੜਾ ਪੈ ਰਿਹਾ ਸੀਗਾ, ਕੋਈ ਖੂਨ ਦੇ ਨਾਲ ਕਿਸੇ ਨੂੰ ਜਮਦੂਤ ਕੁੱਟ ਰਹੇ ਸੀਗੇ, ਲੱਤਾਂ ਬਾਹਾਂ ਵੱਢ ਰਹੇ ਸੀਗੇ, ਉਹਨਾਂ ਨੂੰ ਖੂਨ ਦੀਆਂ ਨਦੀਆਂ ਦੇ ਵਿੱਚ, ਅੱਗ ਦੀਆਂ ਨਦੀਆਂ ਦੇ ਵਿੱਚੋਂ ਲੰਘਾ ਰਹੇ ਸੀਗੇ ਹਨਾ। ਤਾਂ ਉਹ ਕਹਿੰਦਾ ਫਿਰ ਉਹਨਾਂ ਨੇ ਜਮਰਾਜ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਅਗਰ ਕੋਈ ਆਪਣੀ ਨਾਮ ਜਪੇ ਹੋਏ ਦੇ ਵਿੱਚੋਂ ਨਾ ਇੱਕ ਘੜੀ ਵੀ ਮਤਲਬ ਕਿ ਇਹਨਾਂ ਵਾਸਤੇ ਦੇ ਦੇਵੇ ਨਾ, ਆਪਣਾ ਨਾਮ ਜਪਿਆ ਹੋਇਆ ਇਹਨਾਂ ਨੂੰ ਦੇ ਦੇਵੇ, ਤਾਂ ਇਹਨਾਂ ਦੇ ਜਿਹੜੇ ਪਾਪ ਨੇ ਉਹ ਕੱਟੇ ਜਾਣਗੇ ਤੇ ਇਹਨਾਂ ਨੂੰ ਨਰਕ ਦੇ ਵਿੱਚੋਂ ਮੁਕਤੀ ਮਿਲ ਜੂਗੀ। ਤਾਂ ਸ੍ਰੀ ਰਾਮਚੰਦਰ ਜੀ ਦੇ ਪਿਤਾ ਜੀ ਨੇ ਕਿਹਾ ਕਿ ਠੀਕ ਹੈ ਵੀ ਮੈਂ ਆਪਣਾ ਜਿਹੜਾ ਇੱਕ ਘੜੀ ਦਾ ਨਾਮ ਜਪ ਹੈਗਾ ਤਾਂ ਮੈਂ ਇਹਨਾਂ ਨੂੰ ਦਿੰਨਾ ਤੇ ਤੁਸੀਂ ਇਹਨਾਂ ਦਾ ਹਨਾ ਜਿਹੜਾ ਨਰਕ ਸਵਰਗ ਦਾ ਰਸਤਾ ਉਹ ਕੱਟ ਦਿਓ। ਇੱਕ ਘੜੀ ਦੇ ਜਪ ਨੇ ਇੰਨੇ ਕੁੰਡ ਖਾਲੀ ਕਰਤੇ ਸੀਗੇ ਕਹਿੰਦੇ ਉਦੋਂ ਨਰਕਾਂ ਦੇ। ਤੇ ਫਿਰ ਉਹਨਾਂ ਨੂੰ ਪੁੱਛਿਆ ਵੀ ਸ੍ਰੀ ਰਾਮਚੰਦਰ ਜੀ ਦੇ ਪਿਤਾ ਜੀ ਨੇ ਪੁੱਛਿਆ ਵੀ ਇਹ ਕੁੰਡ ਹੁਣ ਕਦੋਂ ਭਰੇ ਜਾਣਗੇ? ਤਾਂ ਜਮਰਾਜ ਨੇ ਕਿਹਾ ਕਹਿੰਦੇ ਵੀ ਇਹ ਕੁੰਡ ਉਦੋਂ ਭਰੇ ਜਾਣਗੇ ਜਦੋਂ ਕਹਿੰਦੇ ਕਲਯੁਗ ਆ ਗਿਆ। ਕਲਯੁਗ ਦੇ ਵਿੱਚ ਇੰਨਾ ਪਾਪ ਵਧਣਾ ਹੈਗਾ, ਇੰਨਾ ਜ਼ਿਆਦਾ ਪਾਪ ਵਧਣਾ ਹੈ ਕਿ ਸਵਰਗਾਂ ਨੂੰ ਤਾਂ ਥਾਂ ਹੀ ਨਹੀਂ ਰਹਿਣੀ, ਨਰਕਾਂ ਦੇ ਵਿੱਚ ਹੀ ਜਾਣਾ। ਸਵਰਗਾਂ ਦੇ ਵਿੱਚ ਅਗਰ ਸੌ ਬੰਦੇ ਦੇ ਵਿੱਚੋਂ ਮ੍ਰਿਤੂ ਹੁੰਦੀ ਹੈ ਤਾਂ ਉਹਦੇ ਵਿੱਚੋਂ ਇੱਕ ਦੋ ਜਾਣਗੇ, ਬਾਕੀ ਸਾਰੇ ਨਰਕਾਂ ਨੂੰ ਹੀ ਜਾਣਗੇ। ਨਰਕ ਸਵਰਗ ਕਹਿੰਦੇ ਜਿਹਨੇ ਦੇਖਣਾ ਉਹ ਇੱਥੇ ਹੀ ਦੇਖ ਲਓ, ਜਿਹਦੇ ਕਹਿੰਦੇ ਪਤੀ ਪਤਨੀ ਦੀ ਨਹੀਂ ਬਣਦੀ ਉੱਥੇ ਨਰਕ ਤੋਂ ਹੋਰ ਕੀ ਹੁੰਦਾ ਹਨਾ। ਕਹਿਣ ਤੋਂ ਭਾਵ ਹੈ ਵੀ ਜਿਹੜੀ ਆਪਣੀ ਮਹੰਤ ਹੋ ਗਏ, ਖੁਸਰੇ ਹੋ ਗਏ, ਇਹ ਜੂਨ ਕਿਹਨੂੰ ਮਿਲਦੀ ਹੈ? ਇਹ ਜੂਨ ਕਹਿੰਦੇ ਉਹਨਾਂ ਨੂੰ ਮਿਲਦੀ ਹੈ ਜਿਹੜਾ ਪਤਨੀ ਆਪਣੇ ਪਤੀ ਨੂੰ ਛੱਡ ਕੇ ਪਰਾਏ ਪੁਰਸ਼ਾਂ ਦੇ ਨਾਲ, ਪਰਾਏ ਮਰਦਾਂ ਦੇ ਨਾਲ ਸੰਗ ਕਰਦੀ ਹੈ, ਆਪਣੇ ਪਤੀ ਦੀ ਵਫਾਦਾਰ ਨਹੀਂ ਰਹਿੰਦੀ। ਜਦ ਕਿ ਆਪਾਂ ਗੁਰੂ ਸਾਹਿਬ ਜੀ ਦੇ ਅੱਗੇ ਲਾਵਾਂ ਲੈਂਦੇ ਆ ਜਾਂ ਫੇਰੇ ਲੈਂਦੇ ਆ ਹਨਾ, ਹਿੰਦੂ ਵੀਰ ਭੈਣ ਭਰਾ ਤੋਂ ਉਦੋਂ ਇਹੀ ਬਚਨ ਹੁੰਦੇ ਨੇ ਲਾਵਾਂ ਦੇ। ਅਗਰ ਤੁਸੀਂ ਅਰਥ ਪੜ੍ਹੋ ਨਾ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਪਤੀ ਪਤਨੀ ਇੱਕ ਦੂਜੇ ਨੂੰ ਦੋਸ਼ ਨਹੀਂ ਦੇਵੋਗੇ। ਤੁਸੀਂ ਇਹ ਕਹੋਗੇ ਵੀ ਹਾਂ ਵਾਕਈ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਇੱਕ ਦੂਜੇ ਦੇ ਲੜ ਲਾਇਆ ਤੇ ਆਪਾਂ ਦੁੱਖ ਸੁੱਖ ਦੇ ਵਿੱਚ ਚਾਹੇ ਆਪਾਂ ਭੁੱਖੇ ਆ, ਤਿਹਾਏ ਆ, ਔਖੇ ਆ, ਮੇਰਾ ਪਤੀ ਮਾੜਾ ਜਾਂ ਮੇਰੀ ਪਤਨੀ ਕੁਛ ਵੀ ਹੈ ਨਾ ਹੁੰਦਾ ਹੈਗਾ ਵੀ ਆਪਾਂ ਉਹਨਾਂ ਦੇ ਨਾਲ ਜੀਵਨ ਨਿਭਾਉਣਾ ਹੀ ਨਿਭਾਉਣਾ। ਪਰ ਅੱਜ ਕੱਲ੍ਹ ਇੱਕ ਟ੍ਰੈਂਡ ਚੱਲ ਰਿਹਾ ਹੈਗਾ ਹਨਾ। ਕਈ ਵਾਰੀ ਮੈਂ ਜਦੋਂ ਇਹ ਸਾਖੀ ਮੇਰੇ ਯਾਦ ਆ ਜਾਂਦੀ ਹੈ ਨਾ, ਅੱਜ ਮੇਰੇ ਬੈਠੀ ਬੈਠੀ ਤੇ ਯਾਦ ਆਈ ਤੇ ਮੈਂ ਸੋਚਿਆ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਵੀ ਕਿਉਂ ਨਾ ਸਾਂਝੀ ਕੀਤੀ ਜਾਵੇ ਹਨਾ। ਵੀ ਹੁਣ ਤਾਂ ਬਹੁਤ ਇਦਾਂ ਹੋ ਰਿਹਾ ਹੈਗਾ ਵੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਨੇ ਜ਼ਿਆਦਾ ਵਧਣਾ, ਕਿਉਂਕਿ ਅਕਸਰ ਕਹਿੰਦੇ ਨੇ ਵੀ ਜਿਹੜੀ ਆਪਣਾ ਸਮਾਜ ਹੈਗਾ, ਆਪਣੀ ਸ੍ਰਿਸ਼ਟੀ ਹੈ, ਖਤਮ ਹੀ ਉਦੋਂ ਹੋਣੀ ਹੈ ਜਦੋਂ ਕਿ ਉਤਪਤੀ ਰੁਕ ਜਾਣੀ ਹੈ। ਉਤਪਤੀ ਮਤਲਬ ਕਿ ਉਪਜ ਰੁਕ ਜਾਣੀ ਹੈ। ਰੁਕੂਗੀ ਕਿਵੇਂ? ਫਸਲਾਂ ਕਹਿੰਦੇ ਹੜ੍ਹਾਂ ਦੇ ਸੋਕਿਆਂ ਦੇ ਮਾਰ ਚ ਮਰ ਜਾਣਗੀਆਂ, ਜਿਵੇਂ ਕਿ ਹੁਣ ਤੁਸੀਂ ਦੇਖ ਹੀ ਰਹੇ ਹੋਵੋਗੇ ਨਾ ਕੇਰਲਾ ਕਣੀ ਦੇਖੋ ਕਿੰਨੀ ਤਬਾਹੀ ਆ ਰਹੀ ਹੈਗੀ। ਤੇ ਜਿਹੜੇ ਇਨਸਾਨ ਨੇ ਦੇਖੋ ਹੁਣ ਜੇ ਇਦਾਂ ਦੀਆਂ ਜੂਨਾਂ ਦੇ ਵਿੱਚ ਆਪਾਂ ਪੈਣ ਲੱਗੇ, ਦੇਖੋ ਇਹ ਬੱਚਿਆਂ ਨੂੰ ਪੈਦਾ ਨਹੀਂ ਕਰ ਸਕਦੇ। ਬੱਚੇ ਤਾਂ ਵੈਸੇ ਵੀ ਹੁਣ ਨਾਰਮਲ ਬੱਚਿਆਂ ਦੇ ਬੱਚੇ ਨਹੀਂ ਹੋ ਰਹੇ ਹੈ ਕਿ ਕਿਉਂ ਨਹੀਂ ਹੋ ਰਹੇ? ਕਿਉਂਕਿ ਕੁਦਰਤ ਹੈ, ਕੁਦਰਤ ਦੇ ਨਾਲ ਆਪਾਂ ਖਿਲਵਾੜ ਕਰ ਰਹੇ ਹਾਂ, ਉਹਦਾ ਖਮਿਆਜਾ ਆਪਾਂ ਭੁਗਤ ਰਹੇ ਹਾਂਗੇ। ਤੇ ਅਗਲੀ ਗੱਲ ਦੇਖੋ ਜੀਵ ਜੰਤੂ ਜੰਤੂ ਕਿੰਨੇ ਵੱਧ ਚੁੱਕੇ ਨੇ ਹਨਾ, ਕੀੜੀਆਂ ਕੀੜੇ ਹੋਰ ਇਦਾਂ ਦੀਆਂ ਚੀਜ਼ਾਂ ਹਨਾ ਵੀ ਬਹੁਤ ਜ਼ਿਆਦਾ ਹੋਈਆਂ ਪਈਆਂ ਨੇਗੀਆਂ। ਇਹ ਕਹਿੰਦੇ ਸ੍ਰਿਸ਼ਟੀ ਦਾ ਜਦੋਂ ਨਾਸ ਹੋਣ ਵਾਲਾ ਹੁੰਦਾ ਨਾ ਤਾਂ ਇਹ ਚੀਜ਼ਾਂ ਸਾਰੀਆਂ ਉਦੋਂ ਹੀ ਹੁੰਦੀਆਂ ਨੇ, ਕਿਉਂਕਿ ਅਗਲੀ ਚੀਜ਼ ਜਿਹੜੀ ਵਧਣੀ ਹੁੰਦੀ ਹੈ ਨਾ ਧਰਤੀ ਤੇ ਉਹ ਵੱਧਦੀ ਹੈ ਤੇ ਇਨਸਾਨ ਦਾ ਘਟਣਾ ਸ਼ੁਰੂ ਹੋ ਜਾਂਦਾ ਹੈਗਾ।
ਚਲੋ ਬਾਕੀ ਤਾਂ ਕੁਦਰਤ ਨੂੰ ਪਤਾ ਹੈ ਵੀ ਕਿੱਥੇ ਕੀ ਹੋਣਾ। ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਦਾਂ ਦੀਆਂ ਨਖੇਧ ਜੂਨਾਂ ਅਗਰ ਆਪਾਂ ਨੂੰ ਠੀਕ ਹੈ ਵੀ ਨਹੀਂ ਵੀ ਪਤਾ ਵੀ ਬਣਾਂਗੇ ਨਹੀਂ ਬਣਾਂਗੇ ਹਨਾ, ਪਰ ਫਿਰ ਵੀ ਆਪਾਂ ਨੂੰ ਜੇ ਥੋੜਾ ਬਹੁਤਾ ਪਤਾ ਚੱਲਦਾ ਨਾ, ਆਪਾਂ ਉਹ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਦੇਖੋ, ਆਪਦੇ ਪਰਿਵਾਰ ਨੂੰ ਛੱਡ ਕੇ ਆਪਾਂ ਬਾਹਰ ਫਿਰਾਂਗੇ ਨਾ, ਅਕਸਰ ਤੌਰ ਤੇ ਕਹਿੰਦੇ ਹੁੰਦੇ ਨੇ, ਕਹਿੰਦੇ ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ ਨਹੀਂ, ਸਮਝਾ ਲੈ ਪੁੱਤ ਨੂੰ ਸੱਸੀਏ ਮੈਥੋਂ ਜਰਿਆ ਨਹੀਂ ਜਾਂਦਾ ਹਨਾ। ਅਕਸਰ ਬੋਲੀਆਂ ਪਾਉਂਦੀਆਂ ਹੁੰਦੀਆਂ ਨੇ ਭੈਣਾਂ। ਕਹਿੰਦੇ ਨੇ ਇੱਕ ਔਰਤ ਨਾ ਸਾਰਾ ਕੁਝ ਵੰਡ ਸਕਦੀ ਹੈ, ਪਰ ਆਪਣੇ ਪਤੀ ਨੂੰ ਕਿਸੇ ਪਰਾਈ ਔਰਤ ਦੇ ਨਾਲ ਨਹੀਂ ਵੰਡ ਸਕਦੀ। ਤਾਂ ਇਹੀ ਮੇਰੀਆਂ ਭੈਣਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਹਰ ਕੁਝ ਨਹੀਂ ਰੱਖਿਆ ਹੋਇਆ, ਆਪਣੇ ਘਰ ਦੇ ਵਿੱਚ ਤੁਸੀਂ ਪਿਆਰ ਨਾਲ ਰਹੋਗੀਆਂ ਤਾਂ ਤੁਹਾਡਾ ਅਗਲਾ ਜਨਮ ਵੀ ਸੁਧਰੇਗਾ ਤੇ ਹੁਣ ਵਾਲਾ ਜਨਮ ਵੀ ਸੁਧਰੇਗਾ। ਕਿਉਂਕਿ ਜੇ ਦੁਨੀਆ ਤੇ ਆਇਓ ਨਾ, ਕਹਿੰਦੇ ਇਹ ਮੁੱਖ ਹੈ ਨਾ ਜਿਹੜਾ, ਇਹਨੂੰ ਉਜਲਾ ਲੈ ਕੇ ਜਾਇਓ। ਕਹਿੰਦੇ ਇੱਕ ਵਾਰ ਇੱਕ ਮਹਾਂਪੁਰਸ਼ ਸੀਗੇ ਹਨਾ, ਉਹ ਨਾ ਸਮਾਧੀ 'ਚ ਬੈਠੇ ਹੁੰਦੇ ਸੀਗੇ ਤੇ ਇੱਕ ਉੱਥੇ ਤਵਾਇਫ ਦਾ ਘਰ ਤੇ ਜਿਹੜੀਆਂ ਇਹ ਨੱਚਣ ਵਾਲੀਆਂ ਹੁੰਦੀਆਂ ਨੇ, ਇਹਨਾਂ ਦਾ ਇਹਦਾ ਘਰ ਸੀ, ਦੀ ਗਲੀ ਸੀ, ਉਹ ਆਪਣੇ ਕੁੱਤੇ ਨੂੰ ਲੈ ਕੇ ਜਾਂਦੀ ਹੁੰਦੀ ਸੀ। ਕਹਿੰਦੇ ਉਹ ਮਹਾਂਪੁਰਸ਼ਾਂ ਨੂੰ ਹਰ ਰੋਜ਼ ਪੁੱਛਦੀ, ਬਾਬੇ ਤੇਰੀ ਦਾੜ੍ਹੀ ਸੋਹਣੀ ਕਿ ਮੇਰੇ ਕੁੱਤੇ ਦੀ ਪੂੰਛ ਸੋਹਣੀ? ਤੇ ਬਾਬਾ ਜੀ ਨੇ ਉਹਨੂੰ ਕੁਛ ਨਾ ਕਹਿਣਾ, ਕਹਿਣਾ ਬੀਬਾ ਵੀ ਚੁੱਪ ਰਹਿਣਾ। ਤੇ ਇਦਾਂ ਹੀ ਚੱਲਦੇ ਰਿਹਾ ਕਿ ਉਹ ਮਹਾਂਪੁਰਸ਼ਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਸਾਡਾ ਆਖਰੀ ਸਮਾਂ। ਤੇ ਇੱਕ ਦਿਨ ਉਹਨੇ ਜਾਂਦੀ ਜਾਂਦੀ ਨੇ ਇਦਾਂ ਹੀ ਫੇਰ ਬਾਬਾ ਜੀ ਨੂੰ ਮਜ਼ਾਕ ਕੀਤਾ, ਕਹਿੰਦੀ ਬਾਬੇ ਤੇਰੀ ਕਹਿੰਦੀ ਦਾੜ੍ਹੀ ਸੋਹਣੀ ਕਿ ਕਹਿੰਦੀ ਮੇਰੀ ਕੁੱਤੇ ਦੀ ਪੂੰਛ ਸੋਹਣੀ? ਤੇ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਪੁੱਤ ਰੁਕ ਜਾ, ਅੱਧਾ ਤਾਂ ਉਹ ਉਹਦੀ ਤਰਾਹ ਗਈ ਜਦੋਂ ਮਹਾਂਪੁਰਸ਼ਾਂ ਨੇ ਉਹਨੂੰ ਪੁੱਤ ਕਿਹਾ। ਉਹ ਕਹਿੰਦੀ ਵੀ ਅੱਜ ਤੱਕ ਮੈਨੂੰ ਕਿਸੇ ਪੁਰਸ਼ ਨੇ ਪੁੱਤ ਦਾ ਸ਼ਬਦ ਨਹੀਂ ਕਿਹਾ, ਸਭ ਨੇ ਮੈਨੂੰ ਇੱਕ ਵਾਸ਼ਨਾ ਨਾਲ ਦੇਖਿਆ, ਮੈਨੂੰ ਇੱਕ ਮੇਰੇ ਜਿਸਮ ਨੂੰ ਨੋਚਣ ਵਾਸਤੇ ਦੇਖਿਆ। ਉਹ ਹੱਥ ਬੰਨ੍ਹ ਕੇ ਉੱਥੇ ਬਹਿ ਗਈ। ਤੇ ਮਹਾਂਪੁਰਸ਼ ਕਹਿੰਦੇ ਅੱਜ ਅਸੀਂ ਤੇਰੇ ਸਵਾਲ ਦਾ ਜਵਾਬ ਦੇਣਾ ਹੈ। ਤੇ ਉਹ ਕਹਿੰਦੀ ਵੀ ਮਹਾਂਪੁਰਸ਼ੋ ਵੀ ਮੈਨੂੰ ਇੰਨੇ ਸਾਲ ਹੋ ਗਏ ਵੀ ਤੁਸੀਂ ਉਦੋਂ ਮੈਨੂੰ ਇਹ ਜਵਾਬ ਨਹੀਂ ਦਿੱਤਾ, ਵੀ ਤੁਸੀਂ ਅੱਜ ਕਿਉਂ ਦੇਣਾ? ਤੇ ਮਹਾਂਪੁਰਸ਼ ਕਹਿੰਦੇ ਵੀ ਅੱਜ ਸਾਡਾ ਸਮਾਂ ਸੱਚਖੰਡ ਜਾਣ ਦਾ ਆ ਚੁੱਕਿਆ ਤੇ ਅੱਜ ਅਸੀਂ ਸੱਚਖੰਡ ਚਲੇ ਜਾਣਾ, ਤੇ ਅੱਜ ਅਸੀਂ ਤੈਨੂੰ ਦੱਸਦੇ ਹਾਂ ਵੀ ਤੇਰੇ ਕੁੱਤੇ ਦੀ ਪੂੰਛ ਨਾਲੋਂ ਜਿਹੜੀ ਸਾਡਾ ਦਾੜਾ ਹੈ ਨਾ, ਉਹ ਬਹੁਤ ਹਜ਼ਾਰਾਂ ਲੱਖਾਂ ਕਰੋੜਾਂ ਗੁਣਾ ਹੀ ਸੁੱਚਾ ਹੈ, ਕਿਉਂਕਿ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਕੰਮ ਨਹੀਂ ਕੀਤਾ ਜਿਹਦੇ ਨਾਲ ਸਾਡਾ ਮੁੱਖ ਕਾਲਾ ਹੋਵੇ, ਜਿਹਦੇ ਨਾਲ ਸਾਡੇ ਦਾਮਨ ਤੇ ਸਾਡੇ ਆਂਚਲ ਤੇ ਕੋਈ ਦਾਗ ਲੱਗੇ। ਕਹਿੰਦੇ ਇਹ ਜੀਵਨ ਹੈ, ਪਹਿਲਾਂ ਮੈਂ ਤੇਰੇ ਸਵਾਲ ਦਾ ਜਵਾਬ ਤਾਂ ਨਹੀਂ ਦਿੱਤਾ ਕਿਉਂਕਿ ਕੋਈ ਪਤਾ ਨਹੀਂ ਮਰਨ ਤੱਕ ਵੀ, ਬੁਢੇਪੇ ਤੱਕ ਵੀ ਕਦੋਂ ਕੋਈ ਅਜਿਹਾ ਕਰਮ ਮਾੜਾ ਜਾਗ ਜੇ ਕਿ ਮੈਂ ਵੀ ਗਲਤ ਪਾਸੇ ਚੱਲ ਪੈਂਦਾ। ਪਰ ਅੱਜ ਕਹਿੰਦੇ ਮੈਂ ਇਸ ਦੁਨੀਆ ਤੋਂ ਬਹੁਤ ਖੁਸ਼ ਸੁੱਚਾ ਹੋ ਕੇ। ਮੇਰੇ ਕਹਿਣ ਦਾ ਭਾਵ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਆਚਰਣ, ਆਪਣਾ ਜੀਵਨ ਇੰਨਾ ਉੱਚਾ ਸੁੱਚਾ ਬਣਾਓ ਕਿ ਤੁਹਾਨੂੰ ਇਦਾਂ ਦੀਆਂ ਨਖੇਧ ਜੂਨਾਂ ਦੇ ਵਿੱਚ ਪੈਣਾ ਹੀ ਨਾ ਪਵੇ। ਦੇਖੋ, ਇੱਕ ਕਹਿਣ ਨੂੰ ਮਹੰਤ ਆਪਾਂ ਕਹਿ ਦਿੰਦੇ ਵੀ ਹਾਂ ਆਏ ਨੇ, ਪਰ ਉਹਨਾਂ ਨੂੰ ਇੱਕ ਵਾਰੀ ਨਾ ਕਦੇ ਪੁੱਛ ਕੇ ਦੇਖਿਓ ਵੀ ਤੁਸੀਂ ਖੁਸ਼ ਹੋ, ਉਹ ਭੁੱਬਾ ਮਾਰ ਮਾਰ ਰੋ ਪੈਂਦੇ ਨੇ। ਕਿਸੇ ਦੇ ਦੋ ਸਾਲ ਦੇ ਬੱਚਾ ਨੂੰ ਚੱਕ ਲਿਆਉਂਦੇ ਨੇ ਜਿਹੜੇ ਹੈ ਨਾ, ਇਹ ਹੁੰਦਾ ਹੈਗਾ। ਦੇਖੋ ਨਾ ਤਾਂ ਕਿਸੇ ਨੂੰ ਕਿਵੇਂ ਕਿਵੇਂ ਉਹਨਾਂ ਦਾ ਵੀ ਮਨ ਹੈ ਵੀ ਅਸੀਂ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪੜ੍ਹੀਏ, ਆਪਦੇ ਮਾਂ-ਬਾਪ ਦੀ ਗੋਦੀ ਦਾ ਆਨੰਦ ਮਾਣੀਏ ਹਨਾ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਘਰ ਤੋਂ ਕਿਤੇ ਕੁਝ ਨਹੀਂ ਰੱਖਿਆ ਹੋਇਆ, ਅੰਤ ਦੇ ਵਿੱਚ ਤੁਸੀਂ ਬਿਮਾਰੀਆਂ, ਆਪਦੇ ਘਰ ਦਾ ਕਲੇਸ਼, ਆਪਣੇ ਬੱਚਿਆਂ ਦਾ ਜੀਵਨ ਹੀ ਰੋਲੋਗੇ ਤੇ ਆਪਣੇ ਪਰਿਵਾਰ ਦੀ ਇੱਜ਼ਤ ਤੇ ਖੁਦ ਦੀ ਇੱਜ਼ਤ ਵੀ ਰੋਲੋਗੇ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਦਾਂ ਦੀਆਂ ਜੂਨਾਂ ਤੋਂ ਬਚਣ ਲਈ ਤਾਂ ਸਾਰੇ ਭੈਣ ਭਰਾ ਸਿਆਣੇ ਬਣੋ, ਕਿਉਂਕਿ ਆਉਣ ਵਾਲਾ ਸਮਾਂ ਜੋ ਵੀ ਆਵੇ ਤਾਂ ਆਪਾਂ ਨੂੰ ਦੁਨੀਆ ਤੋਂ ਜਾਈਏ ਤਾਂ ਅੱਗੇ ਵੀ ਜਾ ਕੇ ਆਪਣਾ ਮੁੱਖ ਉਜਲਾ ਤੇ ਇੱਥੇ ਵੀ ਮੁੱਖ ਉਜਲਾ, ਤਾਂ ਕਿ ਜਦੋਂ ਤੁਸੀਂ ਤੁਰੇ ਜਾਵੋ ਨਾ ਤਾਂ ਦੋ ਭੈਣ ਭਰਾ ਤੁਹਾਨੂੰ ਇਹ ਕਹਿਣ ਵੀ ਇਹਦੇ ਵਰਗਾ ਜੀਵਨ ਹੋਵੇ। ਤਾਂ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਨਾ ਤੇ ਪਿਆਰਾ ਜਿਹਾ ਕਮੈਂਟ ਵੀ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਣਾ ਦੂਸਰਾ channel Kiran cooking and stitching ਵਾਲਾ, ਉਹਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹਦੇ ਉੱਪਰ ਵੀ ਮੈਂ ਕੁਕਿੰਗ ਦੀਆਂ ਜਿਵੇਂ ਅਚਾਰ ਵਗੈਰਾ ਹੋਰ ਸਾਰੀਆਂ ਵੀਡੀਓ ਪਾਉਣੀਆਂ। ਤਾਂ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ ਸ੍ਰੀ ਅਕਾਲ।